ਹੋਰ ਮਾਂ, ਕਿਵੇਂ?
ਠੀਕ ਆ ਪੁੱਤ।
ਥੱਕਿਆ ਗਿਆ ਅੱਜ ਤਾਂ ਮੈਂ ਤਾਂ, ਖੇਤ ਬਾਹਲਾ ਕੰਮ ਸੀਗਾ।
ਬਸ।
ਹੋਰ?
ਕਿਉਂ ਅੱਜ ਆਪਣਾ ਨੂੰ?
ਮੈਂ ਨਹੀਂ, ਮੈਂ ਖੇਤ ਤਾਂ ਪਹਿਲਾਂ ਖੇਤ ਗੇੜਾ ਮਾਰ ਕੇ ਆਇਆ, ਫਿਰ ਆੜ੍ਹਤੀ ਕਣੀ ਗਿਆ ਸੀਗਾ।
ਅੱਛਾ।
ਮਾਨਸਾ ਜਾ ਕੇ ਆਇਆ ਹੈਗਾ।
ਅੱਛਾ।
ਹਾਂ।
ਚੱਲ ਵਧੀਆ।
ਅਮਨ, ਪਾਣੀ ਦੇ ਗਲਾਸ ਲਿਆ ਕੇ ਦੇ ਯਾਰ।
ਹਾਂ, ਲਿਆਉਣੀ।
ਉਹ ਲਾਟ ਸਾਹਿਬ ਆਏ ਨਹੀਂਗੇ ਕਾਲਜ ਤੋਂ?
ਨਾ ਬਈ, ਹਜੇ ਤਾਂ ਆਇਆ ਨਹੀਂ ਮੇਰੇ।
ਉਹਨੂੰ ਮਾਂ ਬਾਹਲੀਆਂ ਖੁੱਲ੍ਹਾਂ ਨਾ ਦੇ ਤੂੰ।
ਚੱਲ ਕੋਈ ਨਾ ਪੁੱਤ, ਮੈਂ ਆ।
ਨਿਆਣਾ ਨਿਆਣਾ ਕਰਕੇ ਆਪਾਂ ਚੰਬਲਾ ਲਾਂਗੇ। ਮੈਨੂੰ ਤੈਨੂੰ ਦੱਸਾਂ ਗੱਲ, ਮੈਨੂੰ ਬਾਹਰੋਂ ਉਹਦੀਆਂ ਰਿਪੋਰਟਾਂ ਮਿਲਦੀਆਂ ਨੇਗੀਆਂ।
ਅੱਛਾ।
ਹਾਂ।
ਕੋਈ ਗਲਤ ਕੰਮ ਕਰਦਾ?
ਬਸ ਤੈਨੂੰ ਹੁਣ ਕੀ ਦੱਸਾਂ ਮੈਂ, ਮੈਨੂੰ ਕਈਆਂ ਤੋਂ ਰਿਪੋਰਟਾਂ ਮਿਲੀਆਂ ਨੇਗੀਆਂ ਉਹਦੀਆਂ।
ਨਾ।
ਕੋਈ ਨਾ, ਮੈਂ ਆਉਂਦੀ, ਮੈਂ ਪੁੱਛੂ ਉਹਨੂੰ।
ਹਾਂ।
ਬਈ ਤੂੰ ਕੀ ਲੱਛਣ ਕਰਦਾ ਹੈ?
ਨਾਲੇ ਤੂੰ ਵੀ ਬਾਹਲਾ ਨਾ ਚੰਬਲਾ ਉਹਨੂੰ, ਛੋਟੇ ਨੂੰ ਆਪਣੇ ਨੂੰ।
ਛੋਟੇ ਨੂੰ ਆਪਾਂ ਕੀ ਚਮਲਾਉਣੇ ਆ?
ਪਰ ਇਹੋ ਜਿਹਾ ਤਾਂ ਨਹੀਂ ਹੈਗਾ।
ਮਾੜਾ ਮੋਟਾ।
ਨਾ ਨਾ, ਇਹੋ ਜਿਹਾ ਤਾਂ ਨਹੀਂ।
ਆਏ ਨਹੀਂ ਮਾਂ, ਆਪਾਂ ਐਂ ਕਹਿੰਦੇ ਹੈਗੇ ਵੀ ਮਾੜਾ ਹੈਗਾ। ਦੇਖੀ, ਜੇ ਆਪਦਾ ਸਮਾਂ ਵਿਚਾਰਿਆ ਜਾਵੇ, ਉਹਦੇ ਵਰਗੀ ਕੋਈ ਰੀਸ ਨਹੀਂ ਹੁੰਦੀ ਹੈਗੀ।
ਇਹ ਤਾਂ ਠੀਕ ਆ ਪੁੱਤ, ਇਹ ਤਾਂ ਆਪਾਂ ਨੂੰ ਵੀ ਪਤਾ।
ਹਾਂ, ਬਣੀ ਦਾ ਹੁੰਦਾ ਹੈਗਾ।
ਹੁੰਦੀ ਹੈ।
ਬਗੈਰ ਤਾਂ ਜਦੋਂ ਮਰਜ਼ੀ ਲੈ।
ਸਹੀ ਗੱਲ ਹੈ।
ਹੁਣ ਆੜ੍ਹਤੀ ਕੋਲੇ ਗਿਆ ਸੀਗਾ ਮੈਂ, ਹਿਸਾਬ ਕਰਕੇ ਆਇਆ ਹੈਗਾ ਅੱਜ।
ਅੱਛਾ।
ਹਾਂ। ਆਉਂਦੇ ਆਉਂਦੇ ਰਾਹ ਦੇ ਵਿੱਚ ਮੈਨੂੰ ਆਪਣੇ ਪਿੰਡ ਦਾ ਮਿਲਿਆ ਸੀਗਾ ਨੰਬਰਦਾਰ।
ਅੱਛਾ।
ਉਹ ਕਹਿੰਦਾ ਮੈਂ ਇੱਕ ਦੋ ਗੱਲਾਂ ਜਿਹੀਆਂ ਸੁਣੀਆਂ ਨੇ, ਕਹਿੰਦਾ ਤੁਹਾਡੇ ਦੀਆਂ।
ਉਹ ਤਾਂ ਊਈਂ ਲੱਗਦਾ ਆਪਣੇ ਤੇ, ਉਹ ਤਾਂ ਊਈਂ ਲੱਗਦਾ ਆਪਣੇ ਤੇ ਥੋੜਾ ਜਿਹਾ ਜ਼ਿਆਦਾ ਹੀ।
ਨਹੀਂ ਅਮਨ, ਆ ਕੀ ਪੁੱਛ ਹੁੰਦੀ ਹੈ?
ਬੇਬੇ, ਉਹ ਤਾਂ ਬਾਹਲਾ ਲੱਗਦਾ ਆਪਣੇ ਤੇ। ਅੱਗੇ ਕਿਹੜਾ ਉਹ ਆਪਣੇ ਤੇ ਰਾਜੀ ਆ?
ਨਾ, ਮੈਂ ਤਾਂ ਹੋਰ ਹੀ ਨਵੀਂ ਖਬਰ ਸੁਣੀ ਅੱਜ।
ਕੁਛ ਨਹੀਂ ਹੈਗਾ ਇਹੋ ਜਿਹਾ।
ਪਾਏ ਨਹੀਂਗਾ ਮਾਂ, ਹੁਣ ਤਾਂ ਆਪਣੇ ਹੱਥਾਂ 'ਚ ਹੈਗਾ, ਜੇ ਹੱਥਾਂ 'ਚੋਂ ਨਿਕਲ ਗਿਆ ਫਿਰ ਕਿਸੇ ਹਿਸਾਬ 'ਚ ਵੀ ਨਹੀਂ ਆਉਣਾ ਹੈਗਾ, ਮੈਂ ਤੈਨੂੰ ਦੱਸਾਂ ਗੱਲ।
ਉਹ ਤਾਂ ਠੀਕ ਆ ਪੁੱਤ।
ਜਾਂ ਕੋਈ ਕੁੜੀ ਦੇਖ ਕੇ ਉਹਦੇ ਮੈਂ ਕਹਿਣਾ ਕਰ ਦਿੰਦੇ ਨੇ।
ਚੱਲ ਕੋਈ ਨਾ।
ਪੜ੍ਹਾਈ ਤਾਂ ਵਿਚਾਰੇ ਦੀ ਪੂਰੀ ਹੋਣ ਦੋ।
ਹੈਂ?
ਪੜ੍ਹਾਈ ਤਾਂ ਪੂਰੀ ਹੋਣ ਦੋ ਉਹਦੇ, ਇੰਨੇ ਸਾਲ ਗਏ ਕਰੇ ਹੋਏ ਵੀ ਖਰਾਬ ਹੋ ਜਾਣਗੇ ਉਹਦੇ।
ਮੈਨੂੰ ਵੀ ਆਇਆ ਵੀ ਕੋਈ ਕੰਮ ਧੰਦੇ ਲੱਗ ਜੇ, ਕੋਈ ਨੌਕਰੀ ਨੂਕਰੀ ਲੱਗ ਜੇ।
ਐਵੇਂ ਕਰਿਆ ਕਰੋ, ਜਦੋਂ ਉਹ ਕਾਲਜ ਤੋਂ ਆ ਜਾਂਦਾ, ਉਹਨੂੰ ਐਵੇਂ ਕਿਹਾ ਕਰੋ, ਭਾਈ ਮੇਰੇ ਨਾਲ ਖੇਤ ਚੱਲ ਕੰਮ ਕਰਾ। ਉਹਨੂੰ ਨਾਲ ਰੱਖਿਆ ਕਰੋ ਆਏ ਤੋਂ।
ਉਹਨੂੰ ਆਪਦੇ ਕੋਲ ਹੀ ਰੱਖਿਆ ਕਰ ਤੂੰ। ਚੱਲ ਕਾਲਜ ਜਾਣਾ ਹੀ ਹੈਗਾ।
ਹੁਣ ਮਾਂ ਹੁਣ ਮਾਂ ਮੈਂ ਨਾਲ ਹੀ ਰੱਖਿਆ ਕਰੂੰ।
ਹੋਰ ਕਹਿ ਕਰ ਵੀ ਚੱਲ ਭਾਈ ਮੇਰੇ ਨਾਲ ਕੰਮ ਕਰਾ, ਉਹਦਾ ਦਿਮਾਗ ਫਿਰ ਉਹੀ ਕੰਮਾਂ 'ਚ ਵੀ ਹੋ ਜਾਊਗਾ।
ਹੋਰ।
ਮੇਰਾ ਪੂਰਾ ਆਪਾਂ ਪੜ੍ਹਾਈ ਤੇ ਵੀ ਨਹੀਂ ਛੱਡਦੇ ਹੈਗੇ ਉਹਨੂੰ।
ਚੱਲ ਮੈਂ ਉਧਰ ਮੱਝਾਂ ਵਾਲੇ ਪਾਸੇ ਜਾਣਾ ਹੈਗਾ।
ਹਾਂ।
ਦੇਖ ਕੇ ਆਉਣਾ।
ਚੱਲ ਤੂੰ ਦੇਖ ਆ ਉਹਨਾਂ ਨੂੰ, ਧੁੱਪੇ ਛਾਵੇਂ ਕਰਿਆ ਪਾਣੀ ਪਿਆਈ।
ਹਾਂ, ਠੀਕ ਆ।
ਅੱਛਾ ਬੇਬੇ, ਮੇਰਾ ਵੀ ਥੋੜਾ ਜਿਹਾ ਝਾੜੂ ਰਹਿੰਦਾ, ਉਹ ਵੀ ਮੈਂ ਲਾ ਦਾਂ, ਵਿਚਾਲੇ ਪਿਆ।
ਚੱਲ ਕਰ ਲਾ ਉਹਨੂੰ।
ਓਹੋ, ਇੱਕ ਤਾਂ ਬੱਸ ਨੇ ਲੇਟ ਕਰਾਤਾ, ਇੱਕ ਗਰਮੀ ਬਾਹਲੀ ਆ।
ਵਾਹਿ।
ਆ ਗਿਆ ਪੁੱਤ?
ਹਾਂ ਮਾਂ, ਆ ਗਿਆ।
ਅੱਜ ਲੇਟ ਹੋ ਗਿਆ?
ਅੱਜ ਲੇਟ, ਬੱਸ ਹੀ ਨਹੀਂ ਮਿਲੀ ਹੈਗੀ ਮਾਂ।
ਕਿਉਂ, ਕੀ ਗੱਲ ਹੋ ਗਈ?
ਹੋਰ ਬੱਸ ਸਟੈਂਡ ਉੱਥੇ ਜਾਣਾ ਪੈਂਦਾ ਗਾ, ਹੁਣ ਤੁਰ ਕੇ ਜਾਣਾ ਪੈਂਦਾ ਪੈਦਲ। ਮੈਨੂੰ ਤਾਂ ਬਾਈ ਨੂੰ ਕਹਿ ਕੇ ਮੋਟਰਸਾਈਕਲ ਦਵਾਓ, ਮੈਨੂੰ ਨਹੀਂ ਪਤਾ।
ਕੋਈ ਨਾ ਪੁੱਤ, ਮੈਂ ਕਰਦੀ ਹਾਂ।
ਮੇਰੇ ਸਾਰੇ ਨਾਲ ਦੇ ਮੁੰਡਿਆਂ ਕੋਲੇ ਮੋਟਰਸਾਈਕਲ ਨੇ, ਮੈਨੂੰ ਕੋਈ ਬੁਲਾਉਂਦਾ ਵੀ ਨਹੀਂ ਹੈਗਾ ਉੱਥੇ। ਮੈਨੂੰ ਤਾਂ ਮੋਟਰਸਾਈਕਲ ਦਵਾਓ ਬਾਈ ਨੂੰ ਕਹਿ ਕੇ, ਮੈਨੂੰ ਨਹੀਂ ਪਤਾ, ਨਹੀਂ ਮੈਂ ਕਾਲਜ ਨਹੀਂ ਜਾਣਾ ਇਹ ਤੋਂ ਬਾਅਦ ਬਸ।
ਕੋਈ ਨਾ ਪੁੱਤ। ਕੋਈ ਨਾ, ਮੈਂ ਕਰਦੀ ਹਾਂ ਸੇਵਕ ਨਾਲ ਗੱਲ।
ਹਾਂ, ਮੈਂ ਗੱਲ ਕਰੋ ਬਾਈ ਨਾਲ, ਮੈਨੂੰ ਨਹੀਂ ਪਤਾ ਹੈਗਾ ਬਸ।
ਕੋਈ ਨਾ, ਮੈਂ ਉਹਨੂੰ ਕਹਿ ਦਿੰਦੀ ਹਾਂ, ਲੈ ਕੇ ਦੇ ਦੂੰ ਮੋਟਰਸਾਈਕਲ ਤੈਨੂੰ।
ਹਾਂ, ਮੋਟਰਸਾਈਕਲ ਲੈ ਕੇ ਦਿਓ, ਮੈਨੂੰ ਨਹੀਂ ਪਤਾ।
ਕੋਈ ਗੱਲ ਨਹੀਂ, ਮੋਟਰਸਾਈਕਲ ਤੇ ਵਗ ਜਾਇਆ ਕਰੀ ਫਿਰ। ਕੋਈ ਨਾ, ਉਹਨੂੰ ਪੁੱਛਦੀ ਹਾਂ ਮੈਂ।
ਹਾਂ, ਪੁੱਛੋ, ਬਾਈ ਨਾਲ ਗੱਲ ਕਰੋ।
ਚੰਗਾ, ਪਾਣੀ ਧਾਣੀ ਪੀ ਲੈ।
ਹਾਂ, ਮੈਂ ਪਾਣੀ ਪਾਣੀ ਪੀਣਾ ਬਸ।
ਠੀਕ।
ਦੇਖੀਏ ਮੱਝਾਂ ਨੂੰ ਵੀ, ਕੋਈ ਨਹੀਂ ਮੇਰੇ ਬਿਨਾਂ ਦੇਖਦਾ ਹੈਗਾ ਸਾਰਾ ਦਿਨ। ਨੀਰਾ ਚਾਰਾ ਪਾਈਏ। ਪਹਿਲਾਂ ਪਾਣੀ ਪਿਆਉਣਾ ਗਾ ਇਹਨਾਂ ਨੂੰ। ਚਲ ਹਾਂ, ਪਹਿਲਾਂ ਪਾਣੀ ਪੀਈਏ। ਉਹ ਪੜਾਕੂ, ਉਹ ਕਿਹੜਾ ਕੰਮ ਕਰਦਾ ਕੰਜਰ ਸਾਰਾ ਦਿਨ। ਲੈ ਤੂੰ ਪੀ ਪਹਿਲਾਂ ਤਾਂ, ਪੀ ਲਾ ਪਾਣੀ। ਮੱਝਾਂ ਦਾ ਵੀ ਕੋਈ ਨਹੀਂ ਕਰਦਾ ਹੈਗਾ ਮੇਰੇ ਬਿਨਾਂ, ਸਾਰਾ ਦਿਨ ਨਾ ਮੈਨੂੰ ਹੀ ਕੰਜਰਖਾਨਾ ਕਰਨੇ ਪੈਂਦੇ ਨੇਗੇ। ਆਪਣੇ ਬਾਹਰ ਖੁੱਲੀ ਯਾਰ। ਹਾਂਜੀ ਲਾੜ ਸਾਹਿਬ, ਕੀ ਹਾਲ ਚਾਲ ਹੈ?
ਠੀਕ ਹੈ ਬਾਈ, ਵਧੀਆ ਜਮਾ।
ਕਿਵੇਂ ਚੱਲਦੀ ਨੇ ਪੜ੍ਹਾਈਆਂ?
ਵਧੀਆ ਚੱਲਦੀਆਂ ਨੇ ਬਾਈ, ਤੁਸੀਂ ਦੱਸੋ।
ਹੋਰ ਠੀਕ ਠਾਕ ਹੈ?
ਹਾਂ, ਠੀਕ ਹੈ, ਵਧੀਆ ਜਮਾ।
ਘਾਟ ਬਾਤ ਤਾਂ ਨਹੀਂ ਕੋਈ ਕਿਸੇ ਚੀਜ਼ ਦੀ?
ਨਾ ਨਾ, ਘਾਟ ਬਾਤ ਤਾਂ ਕਾਹੇ ਦੀ ਨਹੀਂ ਹੈਗੀ। ਮੈਂ ਮੰਮੀ ਨੂੰ ਮੋਟਰਸਾਈਕਲ ਕਿਹਾ ਸੀਗਾ, ਮੈਂ ਪੈਦਲ ਜਾਣਾ ਪੈਂਦਾ ਮੈਨੂੰ ਉੱਥੇ ਤੁਰ ਕੇ ਬੱਸ ਸਟੈਂਡ ਤੋਂ।
ਅੱਛਾ।
ਮੈਨੂੰ ਮੋਟਰਸਾਈਕਲ ਲੈ ਕੇ ਦਿਓ ਬਾਈ।
ਜਹਾਜ਼ ਨਾ ਲੈ ਦਈਏ?
ਬਾਈ, ਮੈਨੂੰ ਨਹੀਂ ਪਤਾ ਹੈਗਾ, ਮੋਟਰਸਾਈਕਲ ਲੈ ਕੇ ਦਿਓ, ਮੈਂ ਨਹੀਂ ਕਾਲਜ ਨਹੀਂ ਜਾਣਾ ਬਸ।
ਹਾਂ ਪੁੱਤ, ਇਹਨੇ ਸੇਵਕ ਮੇਰੇ ਨਾਲ ਵੀ ਗੱਲ ਕੀਤੀ ਸੀ, ਕਹਿੰਦਾ ਮਾਂ ਮੈਨੂੰ ਮੋਟਰਸਾਈਕਲ ਲੈ ਕੇ ਦਿਓ, ਸਾਰਿਆਂ ਕੋਲੇ ਮੋਟਰਸਾਈਕਲ ਨੇ, ਮੈਂ ਇਕੱਲਾ ਹੀ ਬੱਸ ਤੇ ਜਾਂਦਾ।
ਮਾਂ, ਤੂੰ ਚਮਲਾਉਣੀ ਐ ਇਹਨੂੰ।
ਨਹੀਂ, ਚਮਲਾਉਣ ਵਾਲੀ ਗੱਲ ਨਹੀਂ ਹੈਗੀ ਸੇਵਕ, ਫਿਰ ਹੁਣ ਇਹਨੂੰ ਕੋਈ ਮਹਿੰਗਾ ਸਸਤਾ ਮੋਟਰਸਾਈਕਲ ਲੈ ਕੇ ਦੇ ਭਾਈ, ਫਿਰ ਉਹ ਰੋਜ਼ ਤੁਰ ਕੇ ਜਾਣਾ, ਹੁਣ ਗਰਮੀ ਹੋ ਗਈ ਮੂਹਰੇ।
ਮਾਂ, ਮੈਨੂੰ ਕੋਈ ਇਹ ਸੱਟਿਆ ਨਹੀਂ ਹੈਗਾ, ਮੈਨੂੰ ਆਵਦੇ ਜਵਾਕਾਂ ਵਰਗਾ ਇਹ, ਠੀਕ ਹੈ ਨਾ? ਮੋਟਰਸਾਈਕਲ ਤਾਂ ਮੈਂ ਇਹਨੂੰ ਨਵਾਂ ਲੈ ਕੇ ਦੇ ਦੂੰਗਾ, ਪਰ ਕੱਲ ਨੂੰ ਐ ਨਾ ਹੋਵੇ ਵੀ ਕੋਈ ਗਲਤ ਮੈਨੂੰ ਹਰਕਤਾਂ ਮਿਲਣ ਇਹਦੀਆਂ, ਵੀ ਕੱਲ ਨੂੰ ਕੋਈ ਗਲਤ ਕਿਸੇ ਇੱਕ ਤਰ੍ਹਾਂ ਦਾ ਕੋਈ ਸੁਨੇਹਾ ਲਿਆ ਕੇ ਆਵੇ ਮੇਰੇ ਕੋਲ ਇਹ।
ਮਾਂ, ਪਹਿਲਾ ਲਾਂਭਾ ਥੋੜੀ ਆਇਆ ਮੇਰਾ।
ਲਾਂਭਾ ਤਾਂ ਤੇਰਾ ਬਾਈ ਮਾਨਸਾ ਗਿਆ ਸੀਗਾ।
ਉੱਥੇ ਪਤਾ ਉਹਨਾਂ ਦਾ ਸਰਦਾਰਾਂ ਦਾ ਮੁੰਡਾ ਮਿਲਿਆ ਸੀਗਾ, ਠੀਕ ਆ? ਉਹ ਪਤਾ ਇੰਨਾ ਕੁਝ ਕਹਿ ਕੇ ਗਿਆ ਤੇਰੇ ਬਾਈ ਨੂੰ ਵੀ ਤੁਹਾਡਾ ਮੁੰਡਾ ਉੱਥੇ ਅਵਾਰਾਗਰਦੀਆਂ ਕਰਦਾ ਫਿਰਦਾ, ਕਦੇ ਕਿਤੇ ਖੜਦਾ, ਕਿਤੇ ਕਿਤੇ।
ਉਹਦਾ ਨੰਬਰਦਾਰਾਂ ਦਾ ਨੰਬਰਦਾਰ ਮਿਲਿਆ ਸੀਗਾ ਮੈਨੂੰ।
ਭਾਬੀ, ਅੱਜ ਤੱਕ ਲਾਂਭਾ ਨਹੀਂ ਆਇਆ ਕੋਈ ਮੇਰਾ ਅੱਜ ਤੱਕ। ਉਹ ਤਾਂ ਉਹੀ ਕਹਿੰਦਾ ਹੁੰਦਾ ਜਾਣ ਕੇ।
ਸਾਨੂੰ ਤਾਂ ਵਿਸ਼ਵਾਸ ਆ, ਪਰ ਸਾਨੂੰ ਘਰੇ ਤਾਂ ਤੂੰ ਠੀਕ ਆ, ਦੇਖ ਸਾਨੂੰ ਬਾਹਰ ਕੀ ਪਤਾ ਤੂੰ ਕੀ ਕਰ ਰਿਹਾ।
ਤੁਸੀਂ ਲੋਕਾਂ ਦੇ ਵਿਸ਼ਵਾਸ ਕਰ ਲੈਂਦੇ ਹੋਗੇ।
ਦੇਖ ਪੁੱਤ, ਮੇਰੀ ਗੱਲ ਸੁਣ, ਤੈਨੂੰ ਪੜਨ ਵਾਸਤੇ ਹੀ ਭੇਜਦੇ ਆ, ਦੇਖ ਤੇਥੋਂ ਕੋਈ ਕੰਮ ਵੀ ਨਹੀਂ ਕਰਾਉਂਦੇ। ਸਾਨੂੰ ਆਇਆ ਵੀ ਪੜ੍ਹ ਲਿਖ ਕੇ ਕੋਈ ਤੇਰੀ ਜ਼ਿੰਦਗੀ ਬਣ ਜੇ।
ਮੰਮੀ, ਕੰਮ ਤਾਂ ਨਹੀਂ ਕਰਾਉਂਦੇ।
ਦੇਖ, ਇਹੋ ਜਿਹੇ ਮਾੜੇ ਕੰਮਾਂ ਤੋਂ ਤੂੰ ਦੂਰ ਰਹੇ ਪੁੱਤ, ਕੋਈ ਗੱਲ ਨਹੀਂ, ਤੈਨੂੰ ਮੋਟਰਸਾਈਕਲ ਵੀ ਲੈ ਕੇ ਦੇ ਦਾਂਗੇ, ਪਰ ਤੇਰਾ ਕੋਈ ਲਾਂਭਾ ਨਹੀਂ ਮਿਲਣਾ ਚਾਹੀਦਾ।
ਮੰਮੀ, ਪਹਿਲਾਂ ਕਿਹੜਾ ਲਾਂਭਾ ਆਇਆ ਹੈਗਾ?
ਕਦੇ ਮਾਂ ਮੈਂ ਤਾਂ ਪਸ਼ੂਆਂ ਦਾ ਕੰਮ ਵੀ ਨਹੀਂ ਇਹ ਤੋਂ ਕਰਵਾਇਆ, ਪਸ਼ੂਆਂ ਦਾ ਵੀ ਮੈਂ ਇਕੱਲੇ ਸਾਂਭਦਾਗਾ।
ਮੈਨੂੰ ਪਤਾ ਪੁੱਤ, ਪਤਾ ਮੈਨੂੰ ਵੀ ਚੱਲ ਸਾਰਾ ਦਿਨ ਭਾਈ ਪੜਦਾ ਹੈਗਾ।
ਐਵੇਂ ਕਰਿਆ ਕਰੋ, ਜਦੋਂ ਇਹ ਕਾਲਜੋਂ ਆ ਜਾਂਦਾ ਨਾ, ਇਹਨੂੰ ਜਾਂ ਖੇਤ ਲੈ ਕੇ ਜਾਇਆ ਕਰੋ ਜਾਂ ਉੱਧਰ ਲੈ ਕੇ ਜਾਇਆ ਕਰੋ।
ਬਈ ਲੋਕ ਤਾਂ ਇੱਕ ਦੀਆਂ ਦੋ ਲਾ ਕੇ ਸੁਣਾਉਂਦੇ ਨੇ, ਲੋਕਾਂ ਦੀਆਂ ਨਹੀਂ ਸੁਣਦੇ ਹੁੰਦੇ ਬਈ।
ਉਹ ਮੈਂ ਜੇ ਲੋਕਾਂ ਦੀਆਂ ਨਹੀਂ ਸੁਣੀਆਂ ਹੈਗੀਆਂ।
ਫਿਰ
ਫਿਰ ਬਾਈ ਤੂੰ ਫਿਰ ਭਾਈ
ਜੇ ਲੋਕਾਂ ਦੀਆਂ
ਆਇਆ ਸੇਵਕ।
ਤੇਰੇ ਭਾਈ ਤੇ ਵਿਸ਼ਵਾਸ ਨਹੀਂ?
ਸੁਣਦਾ ਹੁੰਦਾ, ਜੇ ਲੋਕਾਂ ਦੀਆਂ ਸੁਣਦਾ ਹੁੰਦਾ, ਇੱਥੋਂ ਤੱਕ ਨਹੀਂ ਤੀ ਜਾਂਦਾ ਕੰਮ।
ਫਿਰ ਤੇਰੇ ਭਾਈ ਤੇ ਵਿਸ਼ਵਾਸ ਨਹੀਂ ਬਈ ਹੈਗਾ?
ਚੱਲ ਮੈਂ ਵਿਸ਼ਵਾਸ ਕਰਕੇ ਤੇਰੇ ਤੇ ਉਹ ਕਰਦਾ, ਬਸ ਮੈਨੂੰ ਕੋਈ ਲਾਂਭਾ ਨਾ ਆਵੇ।
ਫੇਰ
ਮੋਟਰਸਾਈਕਲ ਤਾਂ ਇੱਕ ਛੱਡ ਤੈਨੂੰ ਦੋ ਲਿਆ ਦੂੰ ਮੈਂ, ਹੋਰ ਦੱਸ।
ਬਸ ਬਾਈ, ਮੈਨੂੰ ਮੋਟਰਸਾਈਕਲ ਲੈ ਕੇ ਦੇ, ਮੈਂ ਤਾਂ ਫੇਰ ਕਾਲਜ ਜਾਊਂ, ਨਹੀਂ ਜਾਂਦਾ ਨਹੀਂ ਹੈਗਾ ਤੂੰ ਬਾਅਦ ਬਸ।
ਕੋਈ ਗੱਲ ਨਹੀਂ, ਮੈਂ ਕਰਦਾ ਹੈਗਾ, ਦੇਖਦਾ ਹੈਗਾ।
ਹਾਂ, ਮੈਨੂੰ ਨਹੀਂ ਪਤਾ ਹੈਗਾ।
ਮੈਂ ਕਰਦਾ ਆੜਤੀ ਨਾਲ ਗੱਲ।
ਠੀਕ ਆ ਬਾਈ।
ਚਾਹ ਪੀਣੀ?
ਨਾ ਬਸ ਜਾ ਬਸ। ਸਾਹਮਣੇ ਗੇਟ ਖੋਲੀ। ਇੱਧਰ ਲਾ, ਇੱਧਰ ਕਰ। ਮੈਂ ਲਿਆਂਦਾ ਤੈਨੂੰ ਮੋਟਰਸਾਈਕਲ।
ਕਾਕਾ ਜੀ ਨੇ ਦਵਾ ਲਿਆ ਤੇਰਾ ਨਾ।
ਉਹ ਹੋਰ ਯਾਰ ਦਵਾ ਲਿਆ ਮੈਂ ਤਾਂ ਮੋਟਰਸਾਈਕਲ ਇਹਨੂੰ।
ਬਹੁਤ ਬਹੁਤ ਧੰਨਵਾਦ ਬਾਈ ਤੇਰਾ, ਮੈਨੂੰ ਮੋਟਰਸਾਈਕਲ ਦਵਾਇਆ।
ਉਹ ਧੰਨਵਾਦ ਵਾਲੀ ਕੋਈ ਗੱਲ ਨਹੀਂ, ਮੇਰਾ ਫਰਜ਼ ਸੀਗਾ। ਤੈਨੂੰ ਇਹ ਪਸੰਦ ਆ ਹੁਣ?
ਹਾਂ, ਜਮਾਂ ਪਸੰਦ ਆ ਜਮਾਂ ਬਾਈ, ਪੜੂੰਗਾ ਹੁਣ ਪੂਰਾ।
ਜੀ ਲਾ ਕੇ ਪੜ੍ਹ ਲਈ ਹੁਣ। ਹਾਂ।
ਚੱਲ ਆਇਓ ਮਾਂ ਕੋਲੇ, ਆਇਓ, ਮਾਂ ਨੂੰ ਦੱਸ ਦੋ।
ਹਾਂ।
ਆ ਗਏ ਪੁੱਤ?
ਹਾਂ ਮਾਂ, ਆ ਗਈ।
ਲਿਆਂਦਾ ਮੋਟਰਸਾਈਕਲ?
ਲਿਆਂਦਾ ਮਾਂ, ਵਧੀਆ।
ਚੱਲ ਭਾਈ, ਵਧਾਈਆਂ ਤੈਨੂੰ, ਵਾਧਾ ਕਰੇ।
ਹਾਂ, ਵਧਾਈਆਂ ਮਾਂ ਤੈਨੂੰ ਵੀ।
ਹਾਂ, ਚੱਲ ਵਧੀਆ, ਨਾਲੇ ਸੰਦ ਬਣ ਗਿਆ।
ਬਾਈ ਨੇ ਵਧੀਆ ਦਵਾਤਾ।
ਹਾਂ,
ਬਾਈ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਪੜ੍ਹਾਈ ਵਧੀਆ ਮਨ ਲਾ ਕੇ ਕਰੂੰਗਾ।
ਦੇਖ ਪੁੱਤ, ਉਹ ਤਾਂ ਤੇਰੇ ਸਾਰੇ ਸ਼ੌਕ ਪੂਰੀ ਜਾਂਦਾ ਹੈ।
ਹਾਂ, ਇਹ ਤਾਂ ਹੈਗਾ ਮਾਂ।
ਬਸ ਹੁਣ ਆਏ ਆ ਪੁੱਤ, ਤੂੰ ਸਾਡੀ ਕੋਈ ਇੱਜ਼ਤ ਨਾ ਖਰਾਬ ਕਰੀ, ਬਾਕੀ ਤੂੰ ਜੀ ਲਾ ਕੇ ਪੜ੍ਹੀ।
ਨਾ ਨਾ, ਕੋਈ ਗੱਲ ਨਹੀਂ ਮਾਂ, ਮੈਂ ਹੁਣ ਆਪਦੇ ਯਾਰਾਂ ਦੋਸਤਾਂ ਕੋਲੇ ਜਾਣਾ, ਬਸ ਉਹਨਾਂ ਨੂੰ ਮੋਟਰਸਾਈਕਲ ਦਿਖਾ ਕੇ ਲਿਆਉਣਾ।
ਚੱਲ ਕੋਈ ਨਾ ਪੁੱਤ, ਉਹ ਤਾਂ ਦੇਖ ਹੀ ਲੈਣਗੇ।
ਹਾਂ, ਚੰਗਾ ਮਾਂ, ਫਿਰ ਮੈਂ ਉਹਨਾਂ ਲਵੇ ਜਾਣਾ ਫਿਰ ਹੁਣ।
ਚਲੋ।
ਠੀਕ। ਹਾਏ ਹਾਏ ਬਾਬਾ, ਕੁੜੀ ਦਾ ਘੈਂਟ ਆ ਓਏ। ਇਹ ਗੱਲਬਾਤ ਕਾ ਬਣ ਜੇ ਨਾ, ਸਰੀ ਲੱਗ ਜੇ। ਹਾਏ ਹਾਏ ਰੱਬਾ, ਕਰਾ ਦੇ ਗੱਲਬਾਤ। ਪੂਰਾ ਉੱਪਰ ਬੋਝ ਕਰ।
ਐਕਸਕਿਊਜ਼ ਮੀ, ਸੁਣਿਓ ਜੀ, ਇੱਕ ਮਿੰਟ ਗੱਲ ਸੁਣਿਓ।
ਹਾਂਜੀ।
ਆਹ ਰਸਤਾ ਵੀ ਮਾਨਸਾ ਨੂੰ ਜਾਂਦਾ ਗਾ?
ਮਾਨਸਾ ਤਾਂ ਇੱਧਰ ਨੂੰ ਪੈਂਦਾ, ਤੁਸੀਂ ਗਲਤ ਆ ਗਏ ਇੱਧਰ।
ਅੱਛਾ ਜੀ, ਤੁਸੀਂ ਕਿੱਥੋਂ ਹੋਗੇ?
ਮੈਂ ਤਾਂ ਉਰੇ ਲੋਕਲ ਹੀ ਆ, ਮੈਂ ਤਾਂ ਉਰੇ ਦੀ ਆ।
ਅੱਛਾ, ਲੋਕਲ ਹੀ ਹੋ ਤੁਸੀਂ? ਠੀਕ ਆ, ਤੁਹਾਡਾ ਨੰਬਰ ਮਿਲ ਜੂਗਾ?
ਨੰਬਰ ਕੀ ਕਰਨਾ ਤੁਸੀਂ ਮੇਰਾ?
ਯਾਰ, ਗੱਲਬਾਤ ਕਰ ਲਿਆ ਕਰਾਂਗੇ, ਕੋਈ ਗੱਲ ਨਹੀਂ, ਨੰਬਰ ਦੇ ਦਿਓ ਤੁਹਾਡਾ।
ਤੁਸੀਂ ਮੇਰੇ ਤੋਂ ਐਡਰੈਸ ਪੁੱਛਿਆ ਸੀਗਾ, ਐਡਰੈਸ ਪੁੱਛ ਲਿਆ, ਹੁਣ ਜਾਓ ਤੁਸੀਂ।
ਚਲੋ ਫਿਰ ਵੈਸੇ ਤੁਹਾਨੂੰ ਮੈਂ ਡ੍ਰੌਪ ਕਰ ਦਿੰਦਾ, ਆ ਜਾਓ।
ਨਹੀਂ, ਮੈਂ ਚੱਲ ਜੂੰਗੀ, ਮੇਰੀ ਬੱਸ ਆਉਣ ਵਾਲੀ ਹੈ, ਮੈਂ ਤਾਂ ਉਰੇ ਲੋਕਲ ਹੀ ਆ, ਨਾਲੇ ਮੈਂ ਉਰੇ ਜਾਣਾ।
ਠੀਕ ਆ ਜੀ, ਚਲੋ ਠੀਕ ਆ ਜੀ। ਹਾਂਜੀ, ਤੁਸੀਂ ਤਾਂ ਕਹਿੰਦੇ ਸੀਗੇ ਅਸੀਂ ਜਾਣਾਗਾ, ਤੁਸੀਂ ਕਹਿੰਦੇ ਸੀ ਲੋਕਲ ਹੋਗੇ, ਤੁਸੀਂ ਉਰੇ ਆ ਕੇ ਬਹਿ ਗਏ ਹੁਣ।
ਬਾਹਰ ਧੁੱਪ ਬਹੁਤ ਜ਼ਿਆਦਾ ਸੀ, ਇਸ ਕਰਕੇ ਮੈਂ ਉਰੇ ਛਾਂ 'ਚ ਬਹਿ ਗਈ। ਨਾਲੇ ਮੇਰੀ ਬੱਸ ਅੱਜ ਲੇਟ ਹੋ ਗਈ। ਨਾਲੇ ਤੁਸੀਂ ਕਿਉਂ ਆਏ ਹੋ ਉਰੇ, ਪਿੱਛਾ ਕਰ ਰਹੇ ਹੋ ਮੇਰਾ?
ਯਾਰ, ਮੈਂ ਤੁਹਾਨੂੰ ਪਸੰਦ ਕਰਦਾ ਗਾ, ਤੁਹਾਡਾ ਨੰਬਰ ਚਾਹੀਦਾ ਸੀਗਾ ਮੈਨੂੰ।
ਪਰ ਮੈਂ ਤਾਂ ਤੁਹਾਨੂੰ ਜਾਣਦੀ ਤਾਂ ਨਹੀਂ।
ਪਲੀਜ਼ ਯਾਰ, ਤੁਹਾਡਾ ਨੰਬਰ ਦਿਓ ਮੈਨੂੰ, ਤੁਸੀਂ ਪਸੰਦ ਆ ਗਏ।
ਅੱਛਾ, ਚਲੋ।
ਮੈਂ ਤੁਹਾਡੇ ਨਾਲ ਗੱਲ ਕਰਨੀ ਆ ਮੈਂ ਤਾਂ।
ਚਲੋ, ਮੇਰਾ ਵੀ ਕੋਈ ਫਰੈਂਡ ਨਹੀਂ ਹੈਗਾ, ਕੋਈ ਨਾ, ਲੈ ਲਓ ਨੰਬਰ।
ਨੰਬਰ ਦਿਓ ਯਾਰ ਤੁਹਾਡਾ, ਮੈਨੂੰ ਨਹੀਂ ਪਤਾ।
ਲਓ, ਮੈਂ ਲਿਖ ਦਿੰਦੀ ਹਾਂ।
ਲਿਖ।
ਲਓ।
ਓਕੇ ਜੀ, ਕੋਈ ਗੱਲ, ਘਰੇ ਆ ਕੇ ਫੋਨ ਲਾਉਂਗਾ, ਠੀਕ ਆ। ਹਾਂਜੀ, ਕੀ ਹਾਲ ਚਾਲ ਨੇ? ਵਧੀਆ ਜੀ ਵਧੀਆ, ਤੁਸੀਂ ਦੱਸੋ ਸਾਰੇ, ਹੋਰ ਘਰ ਪਰਿਵਾਰ ਠੀਕ ਆ? ਅੱਛਾ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ। ਹਾਂਜੀ, ਮੈਂ ਘਰੇ ਗੱਲ ਕਰੀ ਸੀਗੀ ਯਾਰ ਮੰਮੀ ਨਾਲ, ਮੈਂ ਤੁਹਾਡੇ ਨਾਲ ਯਾਰ ਵਿਆਹ ਕਰਵਾਉਣਾ ਗਾ। ਹਾਂ, ਘਰੇ ਵੈਸੇ ਮੇਰੇ ਮੰਨ ਜਾਣਗੇ, ਕੋਈ ਗੱਲ ਨਹੀਂ। ਹਾਂਜੀ ਹਾਂਜੀ। ਨਹੀਂ, ਬ੍ਰਦਰ ਨਾਲ ਨਹੀਂ ਗੱਲ ਕਰੀ ਹੈਗੀ, ਮੰਮੀ ਨਾਲ ਗੱਲ ਕਰੀ ਸੀਗੀ। ਉਹ ਕਹਿੰਦੇ ਕੋਈ ਗੱਲ ਨਹੀਂ, ਕੁੜੀ ਨੂੰ ਦੇਖ ਲਾਂਗੇ। ਹਾਂ, ਕਹਿੰਦੇ ਮੈਂ ਤੇਰੇ ਬ੍ਰਦਰ ਨਾਲ ਗੱਲ ਕਰ ਲੂੰ, ਕੋਈ ਗੱਲ ਨਹੀਂ, ਫਿਰ ਆਪਾਂ ਦੇਖ ਆਵਾਂਗੇ ਜਾ ਕੇ। ਹੁਣ ਤੁਸੀਂ ਦੱਸੋ ਕੀ ਰਾਏ ਹੈ ਤੁਹਾਡੀ? ਅੱਛਾ, ਤੁਸੀਂ ਮਨਾ ਲਓ, ਐਂ ਕੀ ਹੁੰਦਾ ਗਾ, ਘਰੇ ਆਪਦੇ ਮੰਮੀ ਪਾਪਾ ਨਾਲ ਗੱਲ ਕਰ ਲਓ। ਅੱਛਾ, ਕੱਲ੍ਹ ਨੂੰ ਆਉਂਗੇ ਤੁਸੀਂ? ਅੱਛਾ ਅੱਛਾ, ਚਲੋ ਜੀ, ਕੋਈ ਗੱਲ ਨਹੀਂ, ਕੱਲ੍ਹ ਨੂੰ ਕਰਦੇ ਹਾਂ ਗੱਲ ਆਪਾਂ। ਹਾਂ, ਕੱਲ੍ਹ ਨੂੰ ਮਿਲ ਕੇ ਕਰਾਂਗੇ ਗੱਲ, ਠੀਕ ਆ। ਓਕੇ ਜੀ, ਓਕੇ। ਮਾਂ, ਕਿਵੇਂ ਬੈਠੇ ਸੀਗੇ?
ਬਸ ਊਂ ਹੀ ਬੈਠ ਗਈ ਪੁੱਤ।
ਮਾਂ, ਤੁਹਾਡੇ ਨਾਲ ਮੈਂ ਜ਼ਰੂਰੀ ਗੱਲ ਕਰਨੀ ਸੀ।
ਹਾਂ, ਦੱਸ ਪੁੱਤ, ਕੀ ਗੱਲ ਹੈ?
ਮੈਨੂੰ ਇੱਕ ਕੁੜੀ ਪਸੰਦ ਆ ਗਈ।
ਅੱਛਾ, ਕਦੋਂ ਕੁ ਦਾ ਜਾਣਦਾ ਤੂੰ ਉਹਨੂੰ?
ਮਾਂ, 2-3 ਮਹੀਨੇ ਹੋ ਗਏ ਮੈਨੂੰ।
ਅੱਛਾ।
ਉਹਨਾਂ ਨਾਲ ਗੱਲ ਚੱਲਦੀ ਨੂੰ। ਮੈਂ ਉਹਨਾਂ ਨਾਲ ਵਿਆਹ ਵੀ ਕਰਵਾਉਣਾ ਚਾਹੁੰਦਾ ਗਾ।
ਅੱਛਾ, 2-3 ਮਹੀਨੇ ਹੋ ਗਏ ਤੈਨੂੰ ਗੱਲ ਚੱਲ।
2-3 ਮਹੀਨੇ ਹੋ ਗਏ ਮਾਂ।
ਫਿਰ ਉਹਦੇ ਬਾਰੇ ਤੂੰ ਇੰਨਾ ਵਿਆਹ ਤੱਕ ਵੀ ਪਹੁੰਚ ਗਿਆ ਹੈ।
ਮਾਂ, ਮੈਨੂੰ ਨਹੀਂ ਪਤਾ, ਤੁਸੀਂ ਬਰਾਦਰ ਨਾਲ ਗੱਲ ਕਰ ਲਿਓ। ਮੈਂ ਆਪਦੇ ਯਾਰਾਂ ਦੋਸਤਾਂ ਲਵੇ ਜਾਣਾ, ਠੀਕ ਆ? ਮੈਨੂੰ ਗੱਲ ਕਰਕੇ ਦੱਸ ਦਿਓ ਬਸ ਉਹਦੇ ਨਾਲ, ਠੀਕ ਆ?
ਚੰਗਾ। ਲੈ ਦੇਖ ਲੈ, ਉਹੀ ਕੰਮ ਹੋ ਗਿਆ ਜਿਹੜੇ ਲੋਕ ਕਹਿੰਦੇ ਸੀਗੇ। ਕਰੂੰਗੀ ਮੈਂ ਸੇਵਕ ਨਾਲ ਗੱਲ, ਕਿੱਧਰੋਂ ਕੁੜੀਆਂ ਵੀ ਪਸੰਦ ਕਰ ਲਈਆਂ, ਸੋਚਦੇ ਕੀ ਆ, ਬਣਦਾ ਕੀ ਹੈ। ਚਲ ਕੋਈ ਨਾ, ਮੈਂ ਸੇਵਕ ਨਾਲ ਕਰਦੀ ਹਾਂ ਗੱਲ। ਪੈ ਗਿਆ ਪੁੱਤ?
ਉਹ ਮੈਂ ਥੱਕਿਆ ਜਿਹਾ ਪਿਆ ਸੀਗਾ ਮੈਂ, ਆਜਾ ਬਹਿ ਜਾ।
ਬੈਠੀ।
ਹੋਰ ਕਿਵੇਂ, ਠੀਕ ਹੈ?
ਠੀਕ ਆ, ਬਸ ਵਧੀਆ ਹੈ। ਹੋਰ ਹੀ ਟੈਨਸ਼ਨ ਹੋ ਗਈ।
ਕਿਉਂ ਮਾਂ, ਕੀ ਗੱਲ ਹੋ ਗਈ?
ਉਹ ਬੱਬੀ ਨੇ ਹੋਰ ਹੀ ਗੱਲ ਕੱਢ ਮਾਰੀ ਮੇਰੇ ਕੋਲੇ।
ਕੀ ਗੱਲ ਹੋ ਗਈ?
ਮੈਂ ਬੈਠੀ ਸੀਗੀ, ਮੈਨੂੰ ਕਹਿੰਦਾ ਮਾਂ ਕੀ ਕਰਦੀ ਆ? ਮੈਂ ਕਿਹਾ ਬੈਠੀ ਆ।
ਹਾਂ।
ਤੇ ਕਹਿੰਦਾ ਇੱਕ ਜ਼ਰੂਰੀ ਗੱਲ ਕਰਨੀ ਸੀ। ਮੈਂ ਕਿਹਾ ਹਾਂ ਦੱਸ ਪੁੱਤ, ਕੀ ਕੰਮ, ਕੀ ਗੱਲ ਕਰਨੀ ਹੈ?
ਹਾਂ।
ਕਹਿੰਦਾ ਮੈਨੂੰ ਕਾਲਜ 'ਚ ਕੁੜੀ ਪਸੰਦ ਹੈ, ਮੈਂ ਉਹਦੇ ਨਾਲ ਵਿਆਹ ਕਰਾਉਣਾ।
ਮੈਂ ਮਾਂ ਤੈਨੂੰ ਪਹਿਲਾਂ ਕਿੰਨੇ ਟਾਈਮ ਦਾ ਕਹਿਣਾ ਸੀ ਵੀ ਇਹਨੂੰ ਸੰਭਾਲ ਲੈ ਤੂੰ, ਤੇਰਾ ਚਮੜਾਇਆ ਹੋਇਆ ਦੇਖ ਲੈ ਹੁਣ ਉਹ ਸਿਰ 'ਚ ਗਲੀਆਂ ਕਰਨ ਲੱਗ ਗਿਆ ਉਹ।
ਹੋਰ ਨਾ 2-3 ਮਹੀਨਿਆਂ ਤੋਂ ਕੁੜੀ ਦਾ ਕੀ ਦੇਖ ਲਿਆ ਉਹਨੇ ਹੈ?
ਪਰ ਉਹੀ ਤਾਂ ਗੱਲ ਹੈਗਾ,
ਕਿਹੜੀ ਕਾਸਟ ਦੀ ਜਾਤ ਦੀ?
ਉਧਰ ਇਹ ਕਹੀ ਜਾਂਦੀ ਹੈ ਕਹਿੰਦੀ ਮੈਂ ਆਪਦੇ ਮਾਮੇ ਦੀ ਕੁੜੀ ਦਾ ਕਰਵਾਉਣਾ ਸੀਗਾ।
ਹਾਂ,
ਹੋਰ ਮੈਂ ਤਾਂ ਤੁਹਾਡਾ
ਹੋਰ ਮੈਂ ਤਾਂ ਕਹਿੰਦੀ ਸੀ ਵੀ ਰਿਸ਼ਤੇਦਾਰੀ ਦੇ ਵਿੱਚ ਵਧੀਆ ਸੀ, ਕੋਈ ਆਪਦੇ ਵਰਗੀ ਲਿਆਉਂਦੀ ਇਹ। ਹੁਣ ਕੀ ਪਤਾ ਕਿਹੀ ਜੀ ਕੋਈ ਕੁੜੀ ਹੋਊ, ਕਿਵੇਂ ਕੁਛ
ਮੈਂ ਗੱਲ ਵੀ ਚਲਾ ਰੱਖੀ
ਮਾਂ ਇਹਨੇ ਤਾਂ ਜਮਾ ਪੱਟੀ ਮੇਸ ਕਰਤੀ ਆਪਣੀ।
ਹੋਊਗਾ। ਹੋਰ ਹੁਣ ਭਾਈ ਕੀ ਅਗਲਾ ਕਹੂਗਾ ਵੀ ਆਪਦੇ ਆਪ ਵਿਆਹ ਕਰਾ ਲਿਆ ਮੁੰਡੇ ਨੇ।
ਉਹਨੂੰ ਬੁਲਾ, ਉਹਨੂੰ ਮੈਂ ਸਮਝਾਉਣਾ, ਉਹਦੀ ਮੈਂ ਲਾਉਣਾ ਕਲਾਸ ਫਿਰ।
ਦੇਖਦੀ ਆ, ਮੈਂ ਮਾਰਦੀ ਆਵਾਜ਼।
ਪੁੱਛ ਤਾਂ ਲਵਾਂ ਉਹਨੂੰ ਮੈਂ ਵੀ ਕੁੜੀ ਹੈਗੀ ਦੀ।
ਉਹੀ ਗੱਲ ਆ, ਮੈਂ ਤਾਂ ਫਿਰ ਆਈ ਸ਼ਰਮੀ ਦੀ ਮਾਰੀ ਮੈਂ ਤਾਂ ਕੁੜੀ ਵੀ ਨਹੀਂ ਪੁੱਛੀ ਵੀ ਕਿੱਥੇ ਕਿਹਦੀ ਹੈ, ਕਿੰਨਾ ਦੀ ਹੈਗੀ ਆ, ਕਿਵੇਂ ਕੁਛ।
ਤੈਂ ਚਮੜਾਇਆ ਮਾਂ ਉਹ ਸਾਰਾ, ਮੈਂ ਤੈਨੂੰ ਦੱਸਾਂ ਗੱਲ।
ਕੀ ਚਮਲਾਇਆ ਪੁੱਤ, ਆਈ ਸੀ ਵੀ ਦੋ ਅੱਖਰ ਪੜ੍ਹ ਕੇ ਕੋਈ ਮਾੜਾ ਮੋਟਾ ਬਣ ਜੂਗਾ ਕੁਛ।
ਤੂੰ ਆ ਕੇ ਕਿਧਰੇ ਮੋਟਰਸਾਈਕਲ ਲੈ ਕੇ ਦੇ ਦੇ, ਕਿਧਰੇ ਕੁਛ ਲੈ ਕੇ ਦੇ ਦੇ, ਕਿਧਰੇ ਫੋਨ ਲੈ ਕੇ ਦੇ ਦੇ, ਸਾਰਾ ਦਿਨ ਅਵਾਰਾ ਕਰਦੀਆਂ ਤੇ ਰਹਿ ਗਿਆ ਉਹ, ਪੜਦਾ ਪੁੜਦਾ ਨਹੀਂਗਾ, ਮੈਂ ਤੈਨੂੰ ਦੱਸਾਂ ਗੱਲ।
ਫਿਰ ਹੁਣ ਚੱਲ ਪੁੱਤ ਉਹ ਤਾਂ ਹੁਣ ਸਰਦਾ ਨਹੀਂ ਸੀ, ਉਹ ਤਾਂ ਚੱਲ ਲੈ ਕੇ ਦੇਣੇ ਸੀ। ਫਿਰ ਆਹ ਜਿਹੜੀ ਹੁਣ ਗੱਲ ਇਹਨੇ ਕਹੀ ਹੈ, ਮੈਨੂੰ ਤਾਂ ਟੈਨਸ਼ਨ ਜੀ ਹੋ ਗਈ ਉਦੋਂ ਦੀ, ਦਿਮਾਗ ਖਰਾਬ ਹੋ ਗਿਆ ਸੁਣ ਕੇ।
ਉਧਰੋਂ ਇਹਨੇ ਕਹਿ ਰੱਖਿਆ, ਕਹਿੰਦੀ ਮੈਂ ਆਪਦੇ ਮਾਮੇ ਦੀ ਕੁੜੀ ਦਾ ਕਰਵਾਉਂਗੀ।
ਹੈਂ, ਕੋਈ ਨਾ ਕਰਦੇ ਆਪਾਂ ਗੱਲ ਉਹਦੇ ਨਾਲ, ਮੈਂ ਆਵਾਜ਼ ਮਾਰਦੀ ਆ। ਬੱਬੀ ਪੁੱਤ ਉਰੇ ਆ,
ਜਿਹੜੇ ਲੋਕ
ਬੋਲ ਮਾਰ ਮਾਂ ਉਹਨੂੰ ਕਿੱਥੇ
ਬੱਬੀ ਬੇ ਬੱਬੀ ਉਰੇ ਆ।
ਆਏ ਉਰੇ ਬਹਿ ਜਾ।
ਉਹ ਕੀ ਸੁਣਦੇ ਆਂਗੇ?
ਹਾਂ ਬਾਈ, ਕੀ ਗੱਲ ਹੋ ਗਈ?
ਕੀ ਗੱਲ ਹੈ? ਮਾਂ ਨੂੰ ਕੀ ਕਿਹਾ ਤੈਂ?
ਮੈਂ ਤਾਂ ਕੁਛ ਨਹੀਂ ਕਿਹਾ ਹੈਗਾ।
ਕੀ ਆ ਮੇਰੇ ਕੁੜੀ ਪਸੰਦ ਹੈਗੀ?
ਹਾਂ ਬਾਈ, ਇਹੀ ਕਿਹਾ ਗਾ, ਫਿਰ ਕੀ ਹੋ ਗਿਆ?
ਅਸੀਂ ਨਹੀਂ ਉੱਥੇ ਕਰਦੇ ਹੈਗੇ।
ਨਹੀਂ।
ਮੈਂ ਤਾਂ ਆਪਣੇ ਮਾਮੇ ਦੀ ਕੁੜੀ ਨਾਲ ਗੱਲ ਚਲਾ ਰੱਖੀ, ਆਪਾਂ ਤਾਂ ਉੱਥੇ ਕਰਾਵਾਂਗੇ, ਠੀਕ ਹੈ?
ਬਾਈ, ਮੈਨੂੰ ਨਹੀਂ ਪਤਾ ਭਾਬੀ, ਮੈਂ ਤਾਂ ਉੱਥੇ ਹੀ ਕਰਾਉਂਗਾ।
ਉੱਥੇ ਕੀ ਦੱਸ ਤੂੰ ਕਿੰਨੇ ਕੁ ਟਾਈਮ ਦਾ ਜਾਣਦਾ ਉਹਨੂੰ?
ਭਾਬੀ, 3-4 ਮਹੀਨੇ ਹੋਏ ਨੇ।
3-4 ਮਹੀਨਿਆਂ ਦੇ ਵਿੱਚ ਕੋਈ ਜਾਣ ਲੈਂਦਾ ਬੰਦੇ ਨੂੰ?
ਲੈ, 3-4 ਮਹੀਨੇ।
ਉਹੀ ਗੱਲ ਹੈ, ਕੀ ਦੇਖ ਲਿਆ ਉਹਦਾ, ਖਬਰ ਕਿ ਕਿੰਨਾ ਦੀ ਕੁੜੀ ਹੈ, ਕਿਵੇਂ ਕੁਛ ਹੈ। ਮੈਂ ਤਾਂ ਸੁਣ ਕੇ ਹੀ ਹੈਰਾਨ ਹੋ ਗਈ।
ਭਾਬੀ, ਮੈਨੂੰ ਨਹੀਂ ਪਤਾ, ਮੈਨੂੰ ਤਾਂ ਪਸੰਦ ਆ ਗਈ ਉਹ, ਬਸ ਸਾਡਾ ਅਸੀਂ ਤਾਂ ਉੱਥੇ ਹੀ ਕਰਾਵਾਂਗੇ।
ਤੈਨੂੰ ਪਤਾ ਹੀ ਹੈ ਵੀ ਉਹ ਤੇਰੇ ਨਾਲ ਆ ਇਕੱਲੇ, ਐਵੇਂ ਨਹੀਂ ਪਤਾ ਸੋ।
ਉਹ ਤੂੰ ਮਾੜਾ ਮੋਟਾ ਮੇਰੀ ਦਾੜੀ ਕਣੀ ਤਾਂ ਦੇਖ ਲੈਂਦਾ, ਮਾੜਾ ਮੋਟਾ ਸਾਡੀ ਤਾਂ ਇੱਜ਼ਤ ਦੇਖ ਲੈਂਦਾ ਤੂੰ। ਕਿਹੜੀ ਬਰਾਦਰੀ ਦੀ ਕੁੜੀ ਹੈਗੀ?
ਬਾਈ, ਆਪਣੀ ਬਰਾਦਰੀ ਦੀ ਹੈਗੀ, ਹੋਰ ਤਾਂ ਕਿਹਦੀ ਆ?
ਮਾਂ, ਇਹਨੇ ਤਾਂ ਬਹੁਤ ਗਲਤ ਕੀਤਾ ਕੰਮ, ਜਿਹੜਾ ਹੱਥਾਂ ਤੋਂ ਬਾਹਰ ਨਿਕਲ ਗਿਆ ਨਾ, ਇਹ ਬਹੁਤ ਇਹਨੇ ਗਲਤ ਕੀਤਾ ਨਾ।
ਉਹੀ
ਕਿਹਨੂੰ ਪੁੱਛ ਕੇ ਤਾਂ ਹਾਂ ਕੀਤੀ ਹੈ ਕੁੜੀ ਨੂੰ?
ਬਾਈ ਯਾਰ, ਮੈਨੂੰ ਨਹੀਂ ਪਤਾ, ਮੇਰਾ ਮਨ ਚ ਆਇਆ, ਮੈਂ ਉੱਥੇ ਹੀ ਕਰਾਉਂਗਾ।
ਆਪਾਂ ਤਾਂ ਦੇਖ ਉੱਥੇ ਕਰਾਉਂਦੇ ਨਹੀਂ, ਠੀਕ ਹੈ?
ਪੁੱਤ, ਇਹ ਜ਼ਿੰਦਗੀ ਦੇ ਫੈਸਲੇ ਇੰਨੀ ਜਲਦੀ ਨਹੀਂ ਹੁੰਦੇ ਹੁੰਦੇ। ਜਿਵੇਂ ਤੂੰ ਕਹਤਾ ਮੈਂ ਉੱਥੇ ਹੀ ਕਰਾਉਣਾ ਹੈ। ਤੂੰ 3 ਮਹੀਨਿਆਂ ਤੋਂ ਉਹਦਾ ਕੀ ਦੇਖ ਲਿਆ?
ਮੈਂ ਤਾਂ ਭਾਈ ਇਹਦੇ ਬਾਰੇ ਰਾਜੀ ਨਹੀਂ ਹੈਗਾ, ਦੇਖ ਠੀਕ ਹੈ ਨਾ, ਅੱਗੇ ਤੁਹਾਡੀ ਮਰਜ਼ੀ ਹੈਗੀ। ਮੈਂ ਤਾਂ ਖੇਤੀ ਪੱਤੀ ਵਾਲਾ ਭਰਾਵਾ, ਖੇਤੀ ਜੋਗਾ ਰਹਿ ਗਿਆ ਮੈਂ ਤਾਂ, ਠੀਕ ਹੈ ਨਾ। ਤੂੰ ਤਾਂ ਜਿਹੜਾ ਰੰਗ ਲਾਉਣ ਦੀ ਲਾਤੇ, ਲੋਕ ਸੱਚੀ ਕਹਿੰਦੇ ਸੀਗੇ ਗੱਲਾਂ, ਜਿਹੜੀਆਂ ਗੱਲਾਂ ਕਹਿੰਦੇ ਸੀ ਲੋਕ।
ਮਾਂ, ਮੈਂ ਵਿਆਹ ਕਰਾਉਣਾ ਤਾਂ ਉਸੇ ਕੁੜੀ ਨਾਲ ਹੀ ਕਰਾਉਣਾ, ਨਹੀਂ ਮੈਂ ਕੁਛ ਖਾ ਕੇ ਮਰ ਜੂੰਗਾ ਬਸ।
ਦੱਸ, ਸੁਣ ਲਓ ਕਿ ਕੁਛ ਖਾ ਕੇ ਮਰ ਜੂਗਾ।
ਤੈਨੂੰ ਕਿਹਾ ਸੀ ਮਾਂ ਇਹਨੂੰ ਨਾਲ ਆ ਕਾਲਜ, ਤੂੰ ਉਦੋਂ ਉੱਤੋਂ ਦੀ ਹੋ ਕੇ ਲਾਇਆ ਸਾਡੇ ਤੋਂ।
ਵੀ ਚੱਲ ਐਂ ਸੀ ਵਿਚਾਰ ਅੱਖਰ ਪੜ੍ਹ ਕੇ ਕੁਛ ਬਣ ਜੂਗਾ।
ਆ ਲੈ ਲੈ ਪੜਨ ਦਾ ਨਤੀਜਾ।
ਕੋਈ ਲੋਕਾਂ ਦੇ ਜਵਾਕ ਪੜ੍ਹ ਪੜ੍ਹ ਕੇ ਇੰਨੀ ਇੰਨੀ ਨੌਕਰੀਆਂ ਲਈ ਜਾਂਦੇ ਨੇ।
ਨਾਲੇ ਤਾਂ ਤੇਰੀ ਇੱਜ਼ਤ ਰੋਲੂ, ਨਾਲੇ ਸਾਡੀ ਬਦਨਾਮੀ ਹੋਊਗੀ ਜਿਹੜੀ ਹੁਣ ਮੈਂ ਉੱਥੇ ਜ਼ਬਾਨ ਦੀ ਬੈਠੀ ਆ, ਮੇਰਾ ਕੀ ਆ?
ਹੁਣ ਕਿਹੜਾ ਪਤਾ ਸੀ ਵੀ
ਨਾ ਮੈਂ ਪੇਕਿਆਂ ਨਾਲ ਵਰਤਨ ਯੋਗ ਰਹੂੰਗੀ।
ਉਹੀ ਗੱਲ ਹੈ, ਹੁਣ ਕੀ ਕਰੀਏ? ਕੋਈ ਨਾ ਬਹਿ ਕੇ ਸਮਝਾਉਣੇ ਆਪਾਂ ਇਹਨੂੰ।
ਕੋਮਲ ਨੂੰ ਫੋਨ ਲਾਉਣੇ ਆ ਯਾਰ। ਹੈਲੋ।
ਹੈਲੋ। ਹਾਂਜੀ।
ਹਾਂ ਕੋਮਲ, ਕੀ ਹਾਲ ਆ?
ਵਧੀਆ ਜੀ, ਤੁਸੀਂ ਦੱਸੋ?
ਵਧੀਆ ਯਾਰ, ਮੈਂ ਘਰਦਿਆਂ ਨਾਲ ਗੱਲ ਕਰੀ ਸੀਗੀ।
ਓਕੇ। ਹਾਂਜੀ।
ਉਹ ਯਾਰ, ਉਹ ਤਾਂ ਘਰੇ ਤਾਂ ਮੰਨਦੇ ਨਹੀਂ ਹੈਗੇ, ਆਪਾਂ ਕੋਰਟ ਮੈਰਿਜ ਕਰਾ ਲੈਂਦੇ ਆ ਯਾਰ ਅੱਜ ਆਪਾਂ।
ਪਰ ਤੁਸੀਂ ਤਾਂ ਕਹਿ ਰਹੇ ਸੀਗੇ ਮੰਨ ਜਾਣਗੇ ਪਹਿਲਾਂ।
ਯਾਰ ਨਹੀਂ ਯਾਰ, ਆਪਾਂ ਕੋਰਟ ਮੈਰਿਜ ਕਰਾ ਲੈਂਦੇ ਹਾਂ ਅੱਜ, ਉਹ ਸਹਿਮਤ ਨਹੀਂ ਹੋਏ।
ਅੱਛਾ।
ਹਾਂ।
ਚਲੋ ਠੀਕ ਹੈ, ਤੁਸੀਂ ਦੱਸ।
ਯਾਰ ਬਾਅਦ ਬਾਅਦ ਚ ਆਪੇ ਮੰਨ ਜਾਣਗੇ, ਆਪਾਂ ਕੇਰਾਂ ਆਪਾਂ ਵਗ ਚੱਲਦੇ ਹਾਂ, ਠੀਕ ਆ?
ਠੀਕ ਹੈ।
ਤੁਸੀਂ ਤਿਆਰ ਹੋਗੇ ਮੇਰੇ ਨਾਲ?
ਹਾਂਜੀ।
ਠੀਕ ਹੈ ਜੀ।
ਆਪਾਂ ਵੈਸੇ ਕੋਰਟ ਮੈਰਿਜ ਤਾਂ ਕਰਵਾ ਲਈ, ਤੁਹਾਡੇ ਘਰ ਦੇ ਐਕਸੈਪਟ ਕਰ ਲੈਣਗੇ ਮੈਨੂੰ?
ਯਾਰ, ਤੈਨੂੰ ਡਰਨ ਦੀ ਲੋੜ ਨਹੀਂ ਕੋਈ ਵੀ, ਕੁਛ ਨਹੀਂ ਹੁੰਦਾ, ਆਪੇ ਮੰਨ ਜਾਣਗੇ।
ਵੈਸੇ ਕੋਈ ਦਿਖਦਾ ਤਾਂ ਹੈ ਨਹੀਂ।
ਕੋਈ ਗੱਲ ਨਹੀਂ, ਅੰਦਰ ਹੀ ਹੋਣਗੇ ਬਾਈ, ਕੋਈ ਗੱਲ ਨਹੀਂ, ਆਪਾਂ ਚੱਲਦੇ ਹਾਂ ਅੰਦਰ।